ਸੁਣਿਆ ਸੀ ਕਿ ਕਲਯੁੱਗ ਬਹੁਤ ਛੇਤੀ ਆਊਗਾ, ਪਰ ਇਹ ਨਹੀਂ ਸੀ ਪਤਾ ਕਿ ਕਲਯੁੱਗ ਇੰਨਾ ਖਤਰਨਾਕ ਹੋਊਗਾ। ਨਵੇਂ ਨਵੇਂ ਵਿਆਹੇ ਹੋਏ ਜੋੜੇ, ਨਵੀਆਂ ਨਵੀਆਂ ਜੋੜੀਆਂ ਜਿੱਥੇ ਕਿ ਚਾਅ ਹੁੰਦਾ, ਹੁਣ ਪਤਾ ਲੱਗਦਾ ਕਿ ਆਪਸ ਵਿੱਚ ਹੀ ਜਾਂ ਮੁੰਡਾ ਕਤਲ ਕਰਵਾ ਦਿੰਦਾ ਕੁੜੀ ਦਾ ਜਾਂ ਕੁੜੀ ਕਤਲ ਕਰਵਾ ਦਿੰਦੀ ਆ। ਹੁਣੇ ਹੁਣੇ ਇੱਕ ਨਵਾਂ ਕਤਲ ਹੋਇਆ ਰਾਜਾ ਰਾਜਵੰਸ਼ੀ ਦਾ, ਉਹਦੇ ਬਾਰੇ ਗੱਲ ਕਰਾਂਗੇ ਸੁੱਖੇ ਭਾਜੀ ਨਾਲ। ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਹੁਣੇ ਹੁਣੇ ਇੱਕ ਵਿਆਹ ਹੋਇਆ 11 ਮਈ ਨੂੰ।
ਹਾਂਜੀ।
ਰਾਜਾ ਰਾਜਵੰਸ਼ੀ ਮੁੰਡੇ ਦਾ ਨਾਮ ਆ ਤੇ ਕੁੜੀ ਦਾ ਨਾਮ ਸੋਨਮ ਰਾਜਵੰਸ਼ੀ ਆ, ਯਾਨੀ ਕਿ ਵਿਆਹ ਹੋਇਆ ਸੀ ਨਵਾਂ ਨਵਾਂ।
ਹਾਂਜੀ, ਹਾਂ।
ਉਹਨਾਂ ਦੀ ਕੀ ਕਹਾਣੀ ਹੋਈ, ਪੂਰੀ ਗੱਲਬਾਤ ਕੀ ਹੈ?
ਪਹਿਲੀ ਗੱਲ ਤਾਂ ਮੈਂ ਇੱਥੇ ਕਰੈਕਟ ਕਰ ਦੇਵਾਂ ਕਿ ਰਾਜਾ ਰਘੂਵੰਸ਼ੀ ਉਸ ਦਾ ਨਾਮ ਆ।
ਅੱਛਾ, ਰਘੂਵੰਸ਼ੀ, ਠੀਕ ਠੀਕ।
ਹਾਂਜੀ, ਰਘੂਵੰਸ਼ੀ ਉਸ ਦਾ ਨਾਮ ਆ ਤੇ ਲੜਕੀ ਦਾ ਨਾਮ ਸੋਨਮ ਰਘੂਵੰਸ਼ੀ।
ਹਾਂਜੀ,
ਇਹ 11 ਮਈ ਨੂੰ ਇਹਨਾਂ ਦਾ, ਜਿੱਦਾਂ ਆਪਾਂ ਕਹਿ ਦਈਏ ਕਿ ਅਰੇਂਜ ਮੈਰਿਜ ਅਰੇਂਜ ਮੈਰਿਜ ਹੋਈ।
ਅਰੇਂਜ ਮੈਰਿਜ ਹੋਈ, ਠੀਕ।
ਦੋ ਹੀ ਪਰਿਵਾਰ ਬੈਠੇ, ਦੋਨਾਂ ਨੂੰ ਚੰਗਾ ਲੱਗਾ ਇੱਕ ਦੂਜੇ ਨਾਲ ਸੰਬੰਧ ਜੋੜਨਾ। ਲੜਕੇ ਨੂੰ ਲੜਕੀ ਪਸੰਦ ਆਈ, ਲੜਕੀ ਨੇ ਲੜਕਾ ਪਸੰਦ ਕੀਤਾ। ਉਸ ਤੋਂ ਬਾਅਦ ਜਿਹੜੀਆਂ ਵਿਆਹ ਦੀਆਂ ਫੋਟੋਆਂ ਵੀ ਆਈਆਂ, ਉਹਨਾਂ ਵਿੱਚ ਵੀ ਜ਼ਿਆਦਾ ਇਹ ਜੱਜ ਹੀ ਨਹੀਂ ਹੋ ਸਕਦਾ ਕਿ ਉਹ ਕੁੜੀ ਦੇ ਮਨ ਵਿੱਚ ਕੀ ਚੱਲ ਰਿਹਾ।
ਅੱਛਾ, ਇਦਾਂ ਕੋਈ ਫੋਟੋ ਦੇ ਵਿੱਚ ਦਿਖ ਨਹੀਂ ਰਿਹਾ ਕਿ ਕੁੜੀ ਖੁਸ਼ ਨਹੀਂ ਹੈਗੀ।
ਹਾਂ, ਜਿੰਨੀਆਂ ਜਿੰਨੀਆਂ ਕੁ ਮੈਂ ਕੁੜੀ ਦੀਆਂ ਵੀਡੀਓਜ਼ ਦੇਖੀ ਆ, ਵਿਆਹ ਦੀ ਐਲਬਮ ਵਗੈਰਾ ਸ਼ੋਅ ਹੋਈ ਆ, ਜਿੰਨੀ ਕੁ ਉਹਦੀ ਵਿਆਹ ਦੀ ਰਿਕਾਰਡਿੰਗ ਸ਼ੋਅ ਹੋਈ ਆ, ਉਹ 'ਤੇ ਗਾਣਿਆਂ ਦੇ ਉੱਤੇ ਸਟੈਪ ਕਰ ਰਹੇ ਆ, ਟੱਪ ਰਹੇ ਆ, ਨੱਚ ਰਹੇ ਆ, ਗਾ ਰਹੇ ਆ, ਪੋਜ਼ ਦੇ ਦੇ ਕੇ ਫੋਟੋਆਂ ਕਰਾ ਰਹੇ ਆ।
ਹੂੰ ਹੂੰ
ਕੋਈ ਇੱਕ ਬੰਦਾ ਜਿਹੜਾ ਥਰਡ ਪਰਸਨ ਵੀ ਆ, ਉਹ ਵੀ ਇਹਦੇ ਉੱਤੇ ਜੱਜਮੈਂਟ ਨਹੀਂ ਕਰ ਸਕਦਾ ਕਿ ਉਹ ਕੁੜੀ ਦੇ ਮਨ ਵਿੱਚ ਕੀ ਚੱਲ ਰਿਹਾ ਸੀ।
ਹੂੰ
ਜਿਹੜੀ ਹੁਣ ਆਪਾਂ ਇੱਥੇ ਗੱਲ ਕਰੀਏ ਆ, ਤੁਸੀਂ ਗੱਲ ਕੀਤੀ ਕਿ ਕਲਯੁਗ ਆ ਗਿਆ।
ਹੂੰ
ਕਲਯੁਗ ਇਸ ਹੱਦ ਤੱਕ ਆ ਗਿਆ ਕਿ ਜੇ ਮਾਪੇ ਅਰੇਂਜ ਮੈਰਿਜ ਕਰਾਉਂਦੇ ਆ ਤਾਂ ਵੀ ਆ ਕੁਛ ਹੋ ਰਿਹਾ, ਤੇ ਜੇ ਆਪਾਂ ਲਵ ਮੈਰਿਜ ਵੇਖੀਏ, ਪਿਛਲੇ ਦਿਨਾਂ ਦੇ ਵਿੱਚ ਕਿੰਨੀਆਂ ਲਵ ਮੈਰਿਜ ਹੋਈਆਂ ਜਿਨ੍ਹਾਂ ਵਿੱਚ ਕਿਸੇ ਮੁਸਲਮਾਨ ਮੁੰਡੇ ਨੇ ਕੁੜੀ ਨੂੰ ਕੱਟ-ਕੱਟ ਕੇ ਟੋਟੇ ਕਰ ਕਰਕੇ, ਹਨਾ, ਲਿਵਿੰਗ 'ਚ ਰਹਿੰਦੇ ਸੀ, ਇੱਕ ਦੂਜੇ ਨਾਲ ਪਿਆਰ ਸੀ।
ਹੂੰ ਆ ਲਿਵਿੰਗ 'ਚ ਰਹਿੰਦੇ ਸੀਗੇ, ਲਿਵਿੰਗ 'ਚ ਰਹਿੰਦੇ। ਹਾਂਜੀ ਹਾਂਜੀ, ਖੁਸ਼ ਸੀ।
ਹਾਂ, ਜੇ ਆਪਾਂ ਕਹੀਏ ਅਰੇਂਜ ਮੈਰਿਜ ਹੀ ਇਸ ਚੀਜ਼ ਦਾ ਇੱਕ ਗਲਤ ਕਾਰਨ ਬਣ ਰਹੀ ਆ, ਤਾਂ ਜਿਹੜੀ ਲਵ ਮੈਰਿਜਸ ਆ ਉਹ ਕਿੱਥੇ, ਜਾਂ ਲਵ ਕਿੱਥੇ ਸਕਸੈਸ ਹੋ ਰਹੇ ਆ?
ਕਾਰਨ ਆ। ਇਹਦੇ ਵਿੱਚ ਭਾਜੀ ਪੂਰੀ ਕੀ ਕਹਾਣੀ ਹੋਈ ਜਿਹੜਾ ਆਹ ਨਵਾਂ ਕੇਸ ਹੋਇਆ?
ਇਹ ਜਿਹੜਾ ਕੇਸ ਆ ਜੀ, ਇਹਦੇ ਵਿੱਚ ਫਿਰ ਲੜਕੀ ਜਿਹੜੀ ਆ, ਉਹਦੇ ਮਨ ਦੇ ਵਿੱਚ ਰੱਖ ਲਓ ਕਿ ਇੱਕ ਸ਼ੈਤਾਨੀ, ਇੱਕ ਵਿਚਾਰ ਜਿਹੜੇ ਆ ਉਹ ਉਤਪੰਨ ਹੋਏ ਸੀਗੇ।
ਹੋਰ ਕਿਸੇ ਮੁੰਡੇ ਨਾਲ ਉਹਦੀ ਗੱਲਬਾਤ ਸੀ।
ਹਾਂ, ਉਹਦਾ ਜਿਹੜਾ ਉਸ ਵੇਲੇ ਇੱਕ ਬੁਆਏਫਰੈਂਡ ਸੀ ਜਿਹੜਾ ਉਹਨਾਂ ਦੀ ਫੈਕਟਰੀ ਵਿੱਚ ਕੰਮ ਕਰਦਾ ਸੀ, ਫੈਕਟਰੀ 'ਚ ਕੰਮ ਕਰਦਾ ਸੀ ਤੇ ਉਹਦੇ ਨਾਲ ਉਹਦੀ ਗੱਲਬਾਤ ਸੀਗੀ।
ਹੂੰ
ਮੇਰੇ ਹਿਸਾਬ ਨਾਲ ਉਹਨੇ ਸ਼ਾਇਦ ਆਪਣੇ ਮਾਪਿਆਂ ਨੂੰ ਦੱਸਿਆ ਹੋਵੇ, ਹਾਂ, ਵੀ ਮੈਨੂੰ ਇਹ ਲੜਕਾ ਪਸੰਦ ਆ, ਜਾਂ ਦੱਸਿਆ ਹੀ ਨਹੀਂ, ਇਹ ਵੀ ਹੋ ਸਕਦਾ।
ਹੂੰ ਆ ਘਰਦਿਆਂ ਨੂੰ ਕਿਹਾ ਹੋਊਗਾ ਕਿ ਮੇਰਾ ਵਿਆਹ ਕਰ ਦਿਓ ਇਸ ਮੁੰਡੇ ਨਾਲ। ਹੂੰ,
ਦੋ ਹੀ ਚੀਜ਼ਾਂ ਹੋ ਸਕਦੀਆਂ।
ਸਹੀ ਗੱਲ ਹੈ।
ਜੇ ਦੱਸਿਆ ਸੀ ਤਾਂ ਹੋ ਸਕਦਾ ਕਿ ਉਹ ਮੁਲਾਜ਼ਮ ਆ ਉਹਨਾਂ ਦਾ, ਹਾਂ, ਨੌਕਰ ਸਮਝ ਕੇ ਉਹਨਾਂ ਨੇ ਕਿਹਾ ਹੋਊਗਾ ਕਿ ਅਸੀਂ ਸਮਾਜ, ਕਿਉਂਕਿ ਸਮਾਜ ਨੂੰ ਆਪਾਂ ਬਹੁਤ ਜ਼ਿਆਦਾ ਦੇਖਦੇ ਹਾਂ ਤੇ ਸਮਾਜ ਵਿੱਚ ਸੱਚੀ ਗੱਲ ਆ ਕਿ ਧੌਣ ਉਠਾਉਣੀ ਔਖੀ ਵੀ ਹੋ ਜਾਂਦੀ ਬੰਦੇ ਲਈ।
ਹੂੰ ਹੂੰ ਨੌਕਰ ਸਮਝਦੇ ਸੀ ਉਹਨੂੰ। ਹੂੰ ਹੂੰ ਹਾਂ ਵੀ ਜਿਹੜਾ ਕਿਸੇ ਦੇ ਕੰਮ ਕਰਦਾ ਉਹਦੇ ਨਾਲ ਕੁੜੀ ਵਿਆਹਣੀ ਬੜੀ ਔਖੀ ਲੱਗਦੀ ਹੈ।
ਹਾਂ ਹਾਂ, ਉਹ ਤੋਂ ਇੱਕ ਕਰੈਕਟਰ ਦੀ ਜੱਜਮੈਂਟ ਹੁੰਦੀ ਕਿ ਇਹਨਾਂ ਕੋਲ ਆਪਣੀ ਲੜਕੀ ਨਹੀਂ ਸਾਂਭੀ ਗਈ। ਅਗਲਾ 100 ਯਾਰ ਇੱਜ਼ਤ ਬਚਾਉਣ ਲਈ ਹਰ ਕੋਈ ਭੱਜਦਾ ਦੌੜਦਾ, ਪਰ ਮੈਂ ਕਹਿੰਦਾ ਕਿ ਇੱਥੇ ਇੱਜ਼ਤ ਬਚਾਉਣ ਦੇ ਚੱਕਰ 'ਚ ਇੱਕ ਕਿਸੇ ਦਾ ਪੁੱਤ ਬਲੀ ਚੜ੍ਹ ਗਿਆ।
ਸਹੀ ਗੱਲ ਹੈ, ਸਹੀ ਗੱਲ ਹੈ।
ਉਹ ਲੜਕੀ ਨੇ ਕੁਝ ਦਿਨਾਂ ਵਿੱਚ ਹੀ ਇਹ ਪਲਾਨ ਕੀਤਾ ਕਿ ਹੁਣ ਵਿਆਹ ਹੋਈ ਸੀ, ਨਵਾਂ ਨਵਾਂ ਵਿਆਹ ਸੀ, ਤੇ ਉਹਨੇ ਹਨੀਮੂਨ ਉਹਨਾਂ ਨੇ ਘੁੰਮਣ ਫਿਰਨ ਲਈ ਵੀ ਆਪਾਂ ਚੱਲਦੇ ਹਾਂ ਨਵਾਂ ਨਵਾਂ।
ਹੂੰ ਹੂੰ ਸੋਚਿਆ ਕਿ ਹਨੀਮੂਨ, ਸਹੀ ਸਹੀ ਸਹੀ। ਮੇਘਾਲਿਆ ਗਿਆ, ਮੇਘਾਲਿਆ
ਹਾਂ, ਘਰਦਿਆਂ ਨੂੰ ਵੀ ਹੁੰਦਾ ਕਿ ਨਵਾਂ ਜੋੜਾ ਇੱਕ ਦੂਜੇ ਨਾਲ ਟਾਈਮ ਸਪੈਂਡ ਕਰੇ ਤਾਂ ਕਿ ਇੱਕ ਦੂਜੇ ਦੇ ਵਿਚਾਰ, ਇੱਕ ਦੂਜੇ ਦੀ ਇਹਨਾਂ ਦੇ ਜੀਵਨ ਵਿੱਚ ਸਾਂਝ, ਕਿਉਂਕਿ ਇਹ ਬੁਢਾਪੇ ਤੱਕ ਜ਼ਿੰਦਗੀ ਜਾਣੀ ਆ ਨਾ, ਪੂਰੀ ਜ਼ਿੰਦਗੀ ਦਾ ਸਫ਼ਰ ਆ।
ਵੀ ਜ਼ਿੰਦਗੀ ਕੱਟਣੀ ਆ। ਹੂੰ ਹੂੰ ਸਹੀ ਗੱਲ ਹੈ।
ਤੇ ਸੋਚਿਆ ਜਾਂਦਾ ਵੀ ਇੱਕ ਦੂਜੇ ਨਾਲ ਘੁਲ ਮਿਲ ਜਾਣ, ਇੱਕ ਦੂਜੇ ਨੂੰ ਸਮਝ ਲੈਣ, ਇਹਨਾਂ ਨੂੰ ਸਮਾਂ ਦਿੱਤਾ ਜਾਵੇ।
ਹੂੰ ਸਹੀ।
ਤੇ ਅੱਜ ਕੱਲ੍ਹ ਪਰਿਵਾਰ ਉਹ ਸਮਾਂ ਇਹ ਸੋਚ ਲੈਂਦੇ ਆ ਕਿ ਕੁਝ ਦਿਨ ਨਿਆਣੇ ਛੁੱਟੀਆਂ ਵਾਂਗੂ ਨਾਲੇ ਤਾਂ ਵਕੇਸ਼ਨ ਤੇ ਜਾ ਆਉਣਗੇ, ਨਾਲੇ ਘੁੰਮ ਫਿਰ ਆਉਣਗੇ, ਨਵਾਂ ਵਿਆਹ ਹੋਇਆ, ਇੱਕ ਦੂਜੇ ਨਾਲ ਕੁਝ ਸਮਾਂ ਰਹਿਣਗੇ ਤਾਂ ਇੱਕ ਦੂਜੇ ਨੂੰ ਸਮਝ ਲੈਣਗੇ।
ਹੂੰ ਉੱਥੇ ਕੀ ਹੋਇਆ ਜਿੱਥੇ
ਉੱਥੇ ਜਾਣ ਤੋਂ ਪਹਿਲਾਂ ਹੀ ਉਹ ਲੜਕੀ ਨੇ ਆਪਣੇ ਬੁਆਏਫਰੈਂਡ ਨਾਲ ਸਾਰੀ ਗੰਢ ਤੁੱਪ ਕੀਤੀ ਹੋਈ ਸੀ ਵੀ ਮੈਂ ਇੰਨੀ ਤਰੀਕ ਨੂੰ ਉਹਨੂੰ ਪਤਿਆ ਕੇ ਉਹਨੂੰ ਘੁੰਮਣ ਫਿਰਨ ਦਾ ਕਹੂੰਗੀ ਕਿ ਆਪਾਂ ਘੁੰਮਣ ਫਿਰਨ ਜਾਣਾ ਚਾਹੁੰਦੇ ਹਾਂ, ਤਾਂ ਉਹ ਮੰਨੇ ਹੀ ਜਾਣਾ ਸੀ।
ਪਲੈਨਿੰਗ ਸੀ ਉਹਨਾਂ ਦੀ?
ਨਵਾਂ ਵਿਆਹ ਯਾਰ ਹੋਇਆ ਬੰਦੇ ਦਾ, ਅਗਲਾ ਕਹਿੰਦਾ ਮੁੰਡੇ ਨੂੰ ਵੀ ਚਾਅ ਆ, ਬੰਦਾ ਕਹਿੰਦਾ ਕਿ ਇਹ ਨਵੇਂ ਘਰ 'ਚ ਆਈ ਆ, ਹੋ ਸਕਦਾ ਇਹਦਾ ਜੀ ਲਾਉਣ ਲਈ ਮੈਨੂੰ ਘੁੰਮਣ ਜਾਣਾ ਵੀ ਕੋਈ ਔਖਾ ਨਹੀਂ।
ਨਵਾਂ ਵਿਆਹ ਸੀ, ਮੁੰਡੇ ਨੂੰ ਬੜਾ ਚਾਅ ਦੀਂਦਾ ਵੀ ਵਿਆਹ ਦਾ, ਬੜੀ ਖੁਸ਼ੀ ਹੈ। ਹੂੰ ਹੂੰ ਜਾਂਦਾ ਜਾਂਦਾ, ਬਿਲਕੁਲ ਬਿਲਕੁਲ।
ਬੰਦਾ ਜਾਂਦਾ ਯਾਰ, ਹਰ ਹੀਲਾ ਕਰਦਾ ਹਨਾ। ਉਹ ਹੁਣ ਉੱਥੇ ਕੀ ਕਰਦਾ ਕਿ ਉਹ ਉਹਨੂੰ ਲੈ ਕੇ ਜਾਂਦਾ ਘੁੰਮਣ ਫਿਰਨ ਲਈ।
ਹੂੰ
ਉਹ ਵਧੀਆ ਜਗ੍ਹਾ 'ਤੇ ਰਹਿੰਦੇ ਆ, ਵਧੀਆ ਹੋਟਲ ਵਿੱਚ ਰੂਮ ਲੈਂਦੇ ਆ, ਸਭ ਕੁਛ। ਉਹ ਜਿਹੜਾ ਲੜਕੀ ਦਾ ਬੁਆਏਫਰੈਂਡ ਆ, ਉਹਨੇ ਤਿੰਨ ਬੰਦੇ ਹਾਇਰ ਕੀਤੇ ਹੋਏ ਸੀ।
ਬੁਆਏਫ੍ਰੈਂਡ। ਹੂੰ ਅੱਛਾ, ਉਹਨੇ ਹੋਰ ਗਾਂਹ ਬੰਦੇ ਕੀਤੇ ਹੋਏ ਸੀ ਕਤਲ ਕਰਨ ਲਈ।
ਹਾਂ, ਇੱਕ ਦਿਨ ਉਹ ਘੁੰਮਣ ਗਏ ਹੋਟਲ ਚੋਂ, ਘੁੰਮ ਕੇ ਆਏ।
ਹੂੰ ਹੂੰ
ਜਦੋਂ ਵਾਪਸ ਆਏ ਤਾਂ ਉਹਨਾਂ ਨੇ ਚੈੱਕ ਆਊਟ ਵੀ ਕਰ ਲਿਆ ਤੇ ਨਾਲ ਉਹਨਾਂ ਦੇ ਨਾਲ ਤਿੰਨ ਜਾਣੇ ਐਜ਼ ਏ ਗਾਈਡ ਦੀ ਤਰ੍ਹਾਂ ਆਏ, ਜਿੱਦਾਂ ਕਿ ਉਹਨਾਂ ਨੂੰ ਹਾਂ ਦੋਸਤ ਬਣ ਕੇ, ਕਿ ਇਹਨਾਂ ਨੂੰ ਹੋ ਸਕਦਾ ਉਹਨਾਂ ਨੇ ਕਿਹਾ ਹੋਵੇ ਕਿ ਉਹਨੇ ਕਿਹਾ ਹੋਵੇ ਮੈਂ ਫਲਾਨੀ ਜਗ੍ਹਾ ਦੇਖਣਾ ਚਾਹੁੰਦੀ ਹਾਂ, ਤੇ ਉਹ ਮੁੰਡਿਆਂ ਨੂੰ ਹੀ ਜਾ ਕੇ ਕਿਹਾ ਹੋਵੇ, ਉਹ ਕਹਿੰਦੇ ਹੋਣਗੇ ਕਿ ਅਸੀਂ ਗਾਈਡ ਦਾ ਕੰਮ ਕਰਦੇ ਹਾਂ, ਅਸੀਂ ਤੁਹਾਨੂੰ ਲੈ ਚੱਲਦੇ ਹਾਂ।
ਦੋਸਤ ਬਣ ਕੇ ਲਾ ਲਓ। ਹਾਂ। ਹੂੰ ਹੂੰ ਹੂੰ
ਪੂਰਾ ਭਰੋਸੇ ਵਿੱਚ ਲੈ ਕੇ ਉਹ ਲੜਕੇ ਨੂੰ ਉਹ ਕੁੜੀ ਲੈ ਗਈ।
ਹੂੰ
ਉਦੋਂ ਬਾਅਦ ਉੱਥੇ ਜਾ ਕੇ ਉਹਨਾਂ ਨੇ ਉਹਦਾ ਕਤਲ ਕਰ ਦਿੱਤਾ ਤਿੰਨਾਂ ਜਾਣਿਆਂ।
ਕਤਲ ਕਰਤਾ। ਹੂੰ ਹੂੰ ਹੂੰ
ਕਿੱਡਾ ਤਕੜਾ ਜੇਰਾ ਹੋਊਗਾ, ਧੰਨ ਜਿਗਰਾ ਉਹ ਕੁੜੀ ਦਾ, ਮੈਂ ਕਹਿੰਦਾ ਕਿੱਡੀ ਲਾਹਨਤ ਵਾਲਾ ਕੰਮ ਖੱਟਿਆ ਹਨਾ।
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਇੱਥੋਂ ਉਹ ਕਰਕੇ ਕੀ ਕਰਦੀ ਕਿ ਉੱਥੋਂ ਦੌੜ ਜਾਂਦੀ।
ਅੱਛਾ, ਮਤਲਬ ਕਤਲ ਕਰਕੇ ਅਸਲ ਵਿੱਚ ਭਾਜੀ ਨਾ,
ਹਾਂ, ਇੱਥੇ ਇੱਕ ਗੱਲ ਹੋਰ ਵੀ ਆ, ਉੱਥੇ ਉਹ ਸਕੂਟਰ ਲੈਂਦੇ ਆ, ਹੁੰਦਾ ਨਾ ਇੱਕ ਸਕੂਟਰ ਜਿਹਦੇ ਸਾਈਡ ਦੇ ਉੱਤੇ ਜਿੱਦਾਂ ਇੱਕ ਸਾਈਡ ਤੇ ਡਿੱਗੀ ਜਿਹੀ ਲੱਗੀ ਹੁੰਦੀ ਆ, ਆਪਾਂ ਸ਼ੋਲੇ ਫਿਲਮ 'ਚ ਦੇਖੀ ਸੀ ਜਿੱਦਾਂ, ਹਾਂ ਜਿੱਦਾਂ ਧਰਮਿੰਦਰ ਦੀ ਸ਼ੋਲੇ ਫਿਲਮ 'ਚ ਜਿੱਦਾਂ ਬੁਲਟ ਦੇ ਨਾਲ ਡਿੱਗੀ ਲੱਗੀ ਹੁੰਦੀ ਆ, ਇੱਦਾਂ ਹੀ ਉਹ ਸਕੂਟਰ ਦੇ ਨਾਲ ਸੀਗੀ।
ਹਾਂ, ਘੁੰਮਣ ਫਿਰਨ ਜਾਣ ਲਈ। ਹੂੰ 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 ਐਕਟਿਵਾ ਜਿਹੇ ਵਰਗਾ ਆਇਆ, ਮੈਂ ਦੇਖਿਆ ਦੇਖਿਆ। ਹੂੰ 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 ਸਹੀ।
ਜਦੋਂ ਉਹ ਬੰਦਾ ਬਰਾਮਦ, ਘਰਦਿਆਂ ਦਾ ਕੰਟੈਕਟ ਟੁੱਟ ਜਾਂਦਾ, ਕੋਈ ਫੋਨ ਨਹੀਂ ਚੱਕ ਰਿਹਾ, ਕੋਈ ਰਿਸਪੌਂਸ ਹੀ ਨਹੀਂ ਆ ਰਿਹਾ, ਘਰਦਿਆਂ ਨੇ ਪਹੁੰਚ ਕੀਤੀ, ਪਹੁੰਚ ਕੀਤੀ ਤਾਂ ਸਭ ਤੋਂ ਪਹਿਲਾਂ ਸਕੂਟਰ ਲੱਭਦਾ।
ਅੱਛਾ, ਲਾਸਟ ਪਹਿਲਾਂ ਸਕੂਟਰ ਲੱਭਿਆ।
ਹਾਂ, ਸਭ ਤੋਂ ਪਹਿਲਾਂ ਸਕੂਟਰ ਮਿਲਦਾ। ਸਕੂਟਰ ਮਿਲਣ ਤੋਂ ਬਾਅਦ ਏਜੰਸੀਆਂ ਹੋਰ ਫਾਸਟ ਹੋ ਜਾਂਦੀਆਂ, ਤੇ ਉਦੋਂ ਬਾਅਦ ਉਹ ਮੁੰਡੇ ਦੀ ਬਹੁਤ ਬੁਰੀ ਹਾਲਤ 'ਚ ਕੱਟ ਵੱਢ ਕੀਤੀ ਹੋਈ ਲਾਸ਼ ਮਿਲਦੀ ਹੈ।
ਵੀ ਉਹਨਾਂ ਨੂੰ ਟੈਨਸ਼ਨ ਪੈ ਜਾਂਦੀ ਹੈ। ਭਾਜੀ, ਇੱਥੇ ਮੈਂ ਇੱਕ ਹੋਰ ਦੱਸਦਾ ਕਿ ਜਦੋਂ ਉਸ ਮੁੰਡੇ ਦੀ ਲਾਸ਼ ਮਿਲੀ ਨਾ, ਮੇਘਾਲਿਆ ਦੇ ਵਿੱਚ ਇਹ ਸਾਰਾ ਕਾਂਡ ਹੋਇਆ।
ਹਾਂਜੀ। ਹਾਂਜੀ।
ਮੇਘਾਲਿਆ ਦੀ ਗਵਰਨਮੈਂਟ ਨੂੰ ਬੜਾ ਬੁਰਾ ਚੰਗਾ ਕਿਹਾ ਗਿਆ, ਉੱਥੇ ਜਿਹੜੇ ਟੂਰਿਸਟ ਗਾਈਡ ਆ ਉਹਨਾਂ ਦਾ ਕਿਹਾ ਗਿਆ ਕਿ ਇੱਦਾਂ ਕਤਲ ਕਰ ਦਿੰਦੇ ਆ ਜੀ, ਕੁੜੀ ਗਾਇਬ ਕਰਤੀ, ਇਹ ਸਾਰਾ ਕੁਝ ਵੀ ਹੋਇਆ।
ਯਾ ਹੂੰ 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 ਅੱਛਾ, ਮੇਘਾਲਿਆ ਪੁਲਿਸ ਨੂੰ ਇਹ ਕੁਝ ਕਿਹਾ ਜ਼ਰੂਰ ਗਿਆ।
ਅੱਛਾ, ਉਦੋਂ ਬਾਅਦ 'ਚ ਭਾਜੀ ਕੀ ਹੋਇਆ? ਹੂੰ।
ਤੁਸੀਂ ਮੇਘਾਲਿਆ ਪੁਲਿਸ ਦਾ ਜੇਰਾ ਦੇਖੋ, ਉਹਨਾਂ ਨੂੰ ਪਹਿਲਾਂ ਹੀ ਸਾਰਾ ਕੁਝ ਪਤਾ ਲੱਗ ਗਿਆ ਸੀ।
ਪਤਾ ਹੀ ਹੁੰਦਾ ਬੰਦੇ ਨੂੰ ਕਿ ਇਹ ਕੀ ਪਲੈਨਿੰਗ ਹੋਣਾ।
ਹੈ ਨਹੀਂ? ਜਦੋਂ ਉਹਨਾਂ ਨੂੰ ਉਹਨਾਂ ਨੇ ਲਾਸ਼ ਮਿਲੀ ਤਾਂ ਉਹਨਾਂ ਨੇ ਉਹ ਕੁੜੀ ਦੇ ਜਿਹੜੇ ਰਿਕਾਰਡ ਖੰਗਾਲੇ ਕਿ ਲੜਕੀ ਦੀ ਲਾਸ਼ ਕਿਉਂ ਨਹੀਂ ਮਿਲੀ?
ਸਾਰਾ ਸ਼ੋਅ ਹੋ ਗਿਆ। ਜੇ ਮੁੰਡਾ ਲੱਭੇ ਤਾਂ ਕੁੜੀ
ਜਦੋਂ ਮੋਬਾਈਲ ਤਾਂ ਅੱਜ ਕੱਲ੍ਹ ਘਰ ਦਾ ਭੇਤੀ ਲੰਕਾ ਢਾਏ ਵਾਲਾ, ਜੇਬੀ 'ਚ ਤਾਂ ਟਾਊਟ ਹੈ।
ਸਾਰਾ ਟਰੇਸ ਕਰਦਾ ਸਾਰਾ ਹੀ, ਹਾਂਜੀ।
ਹਾਂ, ਉਸੇ ਵੇਲੇ ਉਹਦੀਆਂ ਸਾਰੀਆਂ ਕਾਲ ਬਾਹਰ ਆ ਗਈਆਂ ਕਿ ਐਸ ਲੜਕੇ ਨੂੰ ਉਹ ਫੋਨ ਕਰ ਰਹੀ ਹੈ, ਉਹ ਲੜਕੇ ਨਾਲ ਇੰਨੇ ਇੰਨੇ ਘੰਟੇ ਗੱਲ ਹੋ ਰਹੀ ਆ।
ਹੂੰ
ਉੱਥੋਂ ਸਾਰਾ ਕੁਝ ਖੁੱਲ ਗਿਆ।
ਹੂੰ
ਉਦੋਂ ਬਾਅਦ ਉਹ ਕੁੜੀ ਫੜੀ ਗਈ।
ਉਹ ਢਾਬੇ ਤੇ ਇੱਕ ਆਪ ਹੀ ਪੇਸ਼ ਹੋ ਗਈ ਕਿ ਮੈਂ ਜੀ ਗਵਾਚ ਗਈ ਸੀ ਤੇ ਮੈਨੂੰ ਇਦਾਂ ਨਾ।
ਹਾਂ, ਕੁਛ ਨਹੀਂ, ਜਦੋਂ ਪੁਲਿਸ ਘੇਰ ਲੈਂਦੀ ਆ ਫਿਰ ਬੰਦਾ ਕਹਿੰਦਾ ਹੀ ਆ ਜੀ ਮੈਂ ਭੱਜਿਆ ਸੀ, ਮੈਂ ਤਾਂ ਬਹੁਤ ਬੁਰਾ ਹੋਣ ਲੱਗਾ ਸੀ, ਮੈਂ ਤਾਂ ਉੱਥੋਂ ਭੱਜ ਕੇ ਜਾਨ ਬਚਾਈ।
ਹਾਂ ਹਾਂ,
ਪਰ ਪੁਲਿਸ ਵੀ ਬੜੀ ਇਸ ਗੱਲੋਂ, ਪੁਲਿਸ ਵਾਲਿਆਂ ਨੂੰ ਅੱਧਾ ਅਗਲੇ ਦਾ ਚਿਹਰਾ ਦੇਖ ਕੇ ਪਤਾ ਲੱਗ ਜਾਂਦਾ ਕਿ ਇਹਦੇ ਮਨ ਵਿੱਚ ਕੀ ਚੱਲਦਾ, ਕਿਉਂਕਿ ਉਹਨਾਂ ਦਾ ਰੂਟੀਨ ਦਾ ਜਿਹੜਾ ਇਹਨਾਂ ਲੋਕਾਂ ਨਾਲ ਵਾਹ ਪੈਂਦਾ ਆ।
ਪਤਾ ਲੱਗ ਜਾਂਦਾ ਕੀ ਕੀ ਮਨ ਚ ਹੈ, ਕੀ ਰੋਜ਼ ਦਾ ਕੰਮ ਹੈ। ਅੱਛਾ ਭਾਜੀ, ਇੱਥੇ ਨਾ ਉਹਦੀ ਇੱਕ ਭੈਣ ਸੀਗੀ ਦ੍ਰਿਸ਼ਟੀ ਰਾਜਵੰਸ਼ੀ, ਜੋ ਵੀ ਇਹਦਾ ਨਾਮ ਹੈ, ਦ੍ਰਿਸ਼ਟੀ ਹੈ ਉਹਦਾ ਕੁੜੀ ਦਾ ਨਾਮ ਸ੍ਰਿਸ਼ਟੀ, ਸ੍ਰਿਸ਼ਟੀ ਦ੍ਰਿਸ਼ਟੀ ਨਾਮ ਹੈ।
ਹਾਂਜੀ ਹਾਂਜੀ, ਸ੍ਰਿਸ਼ਟੀ, ਹਾਂਜੀ, ਓਕੇ ਓਕੇ।
ਤੇ ਉਹ ਨਾ ਰੀਲਾਂ ਪਾ ਰਹੀ ਸੀ ਇੰਸਟਾਗ੍ਰਾਮ ਤੇ ਦੋਸਤੋ ਕਿ ਮੇਰਾ ਭਰਾ ਦੇਖੋ ਕਿੱਦਾਂ ਮਾਰਤਾ ਨਾ ਘਰ ਵਾਲੀ ਨੇ ਉਹਦੀ ਨੇ ਇਦਾਂ ਉਦਾਂ, ਤੇ ਬੜੀ ਸਿੰਪਥੀ ਮਿਲੀ, ਲੋਕਾਂ ਨੇ ਉਹਨੂੰ ਫੋਲੋ ਬੜਾ ਕੀਤਾ।
ਹੂੰ ਹੂੰ
ਤੁਸੀਂ ਹੈਰਾਨ ਹੋ ਜਾਣਾ ਕਿ ਹਲੇ ਭਰਾ ਮੁੱਕੇ ਨੂੰ ਤਾਂ ਕੁਝ ਦਿਨ ਹੀ ਹੋਏ ਆ, ਉਹ ਪ੍ਰਮੋਸ਼ਨਾਂ ਕਰ ਰਹੀ ਆ, ਪੈਸਾ ਕਮਾ ਰਹੀ ਆ।
ਹੂੰ
ਮਤਲਬ ਦੁਨੀਆ ਦਾ ਐਡਾ ਬੇੜਾ ਗਰਕ ਹੋ ਗਿਆ, ਹਲੇ ਹੁਣ ਭਰਾ ਮੁੱਕਿਆ ਤੇ ਉਹ ਪ੍ਰਮੋਸ਼ਨ ਵੀਡੀਓ ਪਾ ਪਾ ਕੇ ਨਾ ਵੀ ਇੱਕ ਤੇਲ ਮਾਲਿਸ਼ ਦੀ ਮੈਂ ਵੀਡੀਓ ਵੀ ਲਾਤੀ ਆ, ਤੇਲ ਮਾਲਿਸ਼ ਕਰਨ ਵਾਲੇ ਦੀ ਪ੍ਰਮੋਸ਼ਨ ਕਰ ਰਹੀ ਆ। ਮਤਲਬ ਹਰ ਬੰਦਾ ਚਾਹੁੰਦਾ ਕਿ ਮੈਂ ਕਿਸੇ ਨਾ ਕਿਸੇ ਤਰ੍ਹਾਂ ਕੈਸ਼ ਕਰ ਲਵਾਂ।
ਦੇਖੋ, ਹਰ ਬੰਦੇ ਦਾ ਨਾ ਦੋ ਚੀਜ਼ਾਂ ਹੁੰਦੀਆਂ,
ਹੂੰ
ਇੱਕ ਵਿਚਾਰ ਹੁੰਦੇ ਆ, ਇੱਕ ਆਚਾਰ ਹੁੰਦਾ ਕਿ ਜੀਵਨ ਕਿੱਦਾਂ ਜੀ ਰਹੇ ਆ ਆਪਾਂ, ਜ਼ਿੰਦਗੀ 'ਚ ਕਿੱਦਾਂ ਚੱਲ ਰਹੇ ਆ।
ਹੂੰ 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 ਹੂੰ
ਇੱਕ ਵਿਚਾਰ ਹੁੰਦੇ ਆ, ਵਿਚਾਰ ਉਹ ਹੁੰਦੇ ਆ ਕਿ ਉਹ ਵੀ ਇੱਕ ਤਰ੍ਹਾਂ ਚੱਲ ਰਹੇ ਹੁੰਦੇ ਆ, ਠੀਕ ਆ ਨਾ?
ਹੂੰ ਹੂੰ ਸਹੀ। ਹੂੰ
ਇਹਦੇ ਵਿੱਚ ਇਹਨਾਂ ਦਾ ਨਾ ਤਾਂ ਆਚਰਣ ਵਧੀਆ ਤੇ ਨਾ ਇਹਨਾਂ ਦੇ ਵਿਚਾਰ ਵਧੀਆ, ਦੋਨਾਂ ਦੇ, ਠੀਕ ਹੈ।
ਹੂੰ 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 ਇਹ ਤੋਂ ਪਹਿਲਾਂ ਭਾਜੀ ਇੱਕ ਮੁਸਕਾਨ ਨਾਂ ਦੀ ਕੁੜੀ ਨੇ ਵੀ ਕਤਲ ਕੀਤਾ, ਡਰਮ 'ਚ ਪਾਇਆ ਸੀ। ਕੀ ਚੱਕਰ ਕਾਹਦਾ ਹੁੰਦਾ ਹੈ?
ਜਿਹੜਾ ਡਰਮ 'ਚ ਉਹ ਡਰਮ ਨੂੰ ਤੁਸੀਂ ਇਹ ਦੇਖ ਲਓ ਕਿ ਉਸ ਡਰਮ ਦੀ ਮੈਂ ਕਹਿੰਦਾ ਮਸ਼ਹੂਰੀ ਇੰਨੀ ਕੁ ਹੋਈ ਆ, ਕਿਹੜਾ ਰੀਲਾਂ ਪਾਉਣ ਵਾਲਾ ਹੈ ਨਹੀਂ ਜਿਹਨੇ ਜਿਹੜਾ ਕਈ ਆਪਣੇ ਤੀਵੀਂ ਆਦਮੀ ਰੀਲਾਂ ਬਣਾਉਂਦੇ ਆ, ਕਿਹੜੀ ਤੀਵੀਂ ਆਦਮੀ ਆ ਜਿਹੜੇ ਰਸੋਈ 'ਚ ਅੱਗੇ ਰੋਟੀ ਪਕਾਉਂਦੇ ਦਿਖਾਉਂਦੇ ਹੁੰਦੇ ਸੀ, ਇੱਕ ਦੂਜੇ ਨਾਲ ਰੋਟੀ ਖਾਂਦੇ, ਉਹਨਾਂ ਨੇ ਫੇਰ ਅਖੀਰ ਡਰਮ ਲਿਆ ਕੇ ਖੜਾ ਕਰ ਦੇਣਾ ਤੀਵੀਂ ਨੇ।
ਹੂੰ ਹੂੰ ਹਾਂ, ਡਰਮ ਲੈ ਕੇ। ਸਹੀ ਗੱਲ ਹੈ, ਸਹੀ ਗੱਲ ਹੈ।
ਜਾਣੀ ਕਿ ਉਸ ਡਰਮ ਦਾ ਜਲੂਸ ਕੱਢ ਕੇ ਰੱਖਤਾ ਦੁਨੀਆ ਨੇ। ਤੇ ਅਸਲ 'ਚ ਡਰਮ ਦਾ ਜਲੂਸ ਨਹੀਂ ਨਿਕਲਿਆ, ਜਲੂਸ ਉਹਨਾਂ ਦੇ ਵਿਚਾਰਾਂ ਦਾ ਨਿਕਲਿਆ ਕਿ ਉਹਨਾਂ ਦੇ ਦਿਮਾਗ 'ਚ ਕਿਹੜੇ ਵਿਚਾਰ ਚੱਲਦੇ ਆ।
ਜਦ ਕਿ ਉੱਥੇ ਬੰਦਾ ਮਰਿਆ। ਹੂੰ ਨਾਲੇ ਇੱਕ ਮੌਤ ਹੋ ਕੇ ਹਟੀ ਆ ਭਾਜੀ, ਇਦਾਂ ਦੀ ਚੀਜ਼ ਚੰਗੀ ਨਹੀਂ ਲੱਗਦੀ।
ਹਾਂ, ਉਸ ਡਰਮ ਬਾਰੇ ਵਧੀਆ ਵਧੀਆ ਪੱਤਰਕਾਰ, ਵਧੀਆ ਵਧੀਆ ਮਹਾਂਪੁਰਸ਼ਾਂ ਨੇ ਅਖੀਰ ਕਹਿਣਾ ਪਿਆ, ਉਹ ਸ਼ਰਮ ਕਰੋ ਕੁਛ, ਮਾੜੀ ਮੋਟੀ ਸ਼ਰਮ ਕਰੋ, ਤੁਸੀਂ ਤਾਂ ਡਰਮ ਨੂੰ ਇਦਾਂ ਬਣਾ ਲਿਆ ਜਿੱਦਾਂ ਇੱਕ ਬ੍ਰਾਂਡ ਐਂਬੈਸਡਰ ਹੁੰਦਾ।
ਹੂੰ ਬ੍ਰਾਂਡ ਸਹੀ ਗੱਲ ਹੈ, ਸਹੀ। ਅੱਛਾ, ਵਿਆਹਾਂ ਤੇ ਲੋਕ ਡਰਮ ਗਿਫਟ ਕਰਨ ਲੱਗ ਗਏ ਸੀਗੇ।
ਹਾਂ, ਉਹ ਹੀ ਕਰਦੇ ਨਹੀਂ ਸੀ ਉਹ ਕਿਤੇ। ਹੁਣ ਕੁੜੀ ਨੂੰ ਡਰਮ ਥੋੜ੍ਹਾ ਦਾਜ 'ਚ ਦੇਣਗੇ, ਸਿਰਫ ਉਹ ਇੱਕ ਮਸ਼ਹੂਰੀ ਲਈ ਵੀ ਸਾਡੀ ਰੀਲ ਬਣ ਜੂ, ਸਾਨੂੰ ਲੋਕ ਦੇਖਣਗੇ, ਸਾਨੂੰ ਫੁੱਲ।
ਮਤਲਬ ਰੀਲ ਬਣਾਉਣ ਲਈ।
ਅੱਜ ਦੇ ਜ਼ਮਾਨੇ ਦੇ ਵਿੱਚ ਮੁਖਤੀਰ ਸਿੰਘ ਸੱਚ ਇਹ ਆ, ਚੰਗੀ ਚੀਜ਼ ਪਾ ਕੇ ਦੇਖੋ, ਨਹੀਂ ਦੇਖਣ ਨੂੰ ਕੋਈ ਤਿਆਰ।
ਨਹੀਂ ਦੇਖਦੇ ਲੋਕ, ਸਹੀ ਗੱਲ ਹੈ, ਨਹੀਂ ਦੇਖਦੇ।
ਇੱਕ ਕੁੱਤੇ ਖਾਣੀ ਵਾਲੀ ਵੀਡੀਓ ਪਾ ਕੇ ਦੇਖੋ, ਉਹ ਸੈਂਕੜੇ ਹਜ਼ਾਰਾਂ ਲੋਕ ਦੇਖਦੇ ਆ।
ਝੱਟ ਚੱਲ ਜਾਂਦੇ। ਸਹੀ ਗੱਲ ਹੈ, ਸਹੀ ਗੱਲ ਹੈ।
ਲੋਕ ਦੇਖਦੇ ਆ ਤਮਾਸ਼ਾ, ਪਰ ਅੱਜ ਆਪਾਂ ਜਿਹੜੇ ਟੌਪਿਕ ਤੇ ਗੱਲ ਕਰ ਰਹੇ ਹਾਂ ਕਿ ਕਾਰਨ ਕੀ ਹੈ ਇਹਦੇ ਪਿੱਛੇ, ਆਪਾਂ ਉੱਥੇ ਆਈਏ ਕਿ ਅਕਸਰ ਨੂੰ ਕਤਲ ਹੋ ਰਹੇ ਆ, ਇੰਨੇ ਹੋ ਰਹੇ ਆ, ਲਵ ਅਫੇਅਰ ਵੀ ਫੇਲ ਹੋ ਰਹੇ ਆ, ਅਰੇਂਜ ਮੈਰਿਜ ਫੇਲ ਹੋ ਰਹੀਆਂ, ਤਲਾਕਾਂ ਦਾ ਤਾਂ ਕੋਈ ਅੰਤ ਹੀ ਕੋਈ ਨਹੀਂ।
ਤਮਾਸ਼ਾ ਲੋਕਾਂ ਨੂੰ ਜ਼ਿਆਦਾ ਚੰਗਾ ਲੱਗਦਾ। ਇਹਦੇ ਕਾਰਨ ਹਾਂ ਉਹੀ ਮੈਂ ਪੁੱਛਣਾ ਸੀ ਕਿ ਹਾਂਜੀ।
ਇਸ ਟਾਈਮ 100 ਦੇ ਵਿੱਚੋਂ ਮੇਰੇ ਹਿਸਾਬ ਨਾਲ 30 ਤੋਂ 40% ਜੋੜੇ ਜਿਹੜੇ ਆ ਜੀਵਨ ਬਤੀਤ ਕਰ ਰਹੇ ਆ, 60% ਡਿਵੋਰਸ ਹੋ ਰਹੇ ਆ ਜਾਂ ਇੱਦਾਂ ਡੈਥਾਂ ਹੋ ਰਹੀਆਂ।
ਕਾਰਨ ਕੀ? ਬਾਕੀ ਡਿਵੋਰਸ ਮੰਗ ਰਿਹਾ ਹੈ। ਇਹ ਕਾਰਨ ਕੀ ਹੈ?
ਉਹਦਾ ਕਾਰਨ ਇਹ ਹੈ ਕਿ ਸਭ ਤੋਂ ਵੱਡਾ ਕਾਰਨ ਹੈਗਾ ਮੋਬਾਈਲ। ਪਹਿਲਾਂ ਸਭ ਤੋਂ ਮੈਂ ਇਹ ਕਹੂੰਗਾ ਕਿ ਸਭ ਤੋਂ ਵੱਡਾ ਕਾਰਨ ਆ ਅਸੀਂ ਆਪ।
ਸਾਡੀ ਸੋਚ ਕੀ ਹੈ?
ਅਸੀਂ ਆਪ ਆਪਣੇ ਆਪ ਨੂੰ ਟਾਈਮ ਦੇਣਾ ਬੰਦ ਕਰਤਾ, ਅਸੀਂ ਆਪਣੇ ਆਪ ਦੇ ਪਰਿਵਾਰ ਨੂੰ ਟਾਈਮ ਦੇਣਾ ਬੰਦ ਕਰਤਾ। ਅਸੀਂ ਜਾਂਦੇ ਹਾਂ ਜੋਬ ਤੇ, 8 ਘੰਟੇ ਜੋਬ ਕਰਦੇ ਹਾਂ, ਆਉਂਦੇ ਗੱਡੀ ਦੇ ਵਿੱਚ, ਬੱਸ ਦੇ ਵਿੱਚ, ਟ੍ਰੇਨ ਦੇ ਵਿੱਚ ਅਸੀਂ ਮੋਬਾਈਲ ਹੱਥ 'ਚ ਫੜਿਆ।
ਸਹੀ ਗੱਲ ਹੈ, ਸਹੀ।
ਆਉਣੇ ਆ ਕੇ ਰੋਟੀ ਖਾਂਦੇ, ਰੋਟੀ ਖਾਂਦੇ ਵੀ ਵੀਡੀਓ ਦੇਖੀ ਜਾ ਰਹੇ, ਨਿਆਣੇ ਕਾਰਟੂਨ ਦੇਖੀ ਜਾ ਰਹੇ ਆ, ਮਾਂ ਬਾਪ ਕੋਈ ਉਹ ਆਪਣੀ ਨਾਟਕਾਂ ਦੀ ਵੀਡੀਓ ਦੇਖ ਰਹੀ ਆ, ਉਹ ਆਪਣਾ ਕੁਝ ਦੇਖ ਰਿਹਾ। ਉਦੋਂ ਬਾਅਦ ਬੈੱਡਰੂਮ ਦੇ ਵਿੱਚ ਜਾ ਕੇ ਵੀ ਤੀਵੀਂ ਆਦਮੀ ਵੀ ਇੱਕ ਦੂਜੇ ਤੋਂ ਪਰੇ ਹੋ ਕੇ ਵੀਡੀਓ ਹੀ ਦੇਖਦੇ ਆ।
ਮੋਬਾਈਲ ਹੀ ਦੇਖੀ ਜਾਂਦੇ, ਮਤਲਬ ਪਿਆਰ ਨਹੀਂ ਰਿਹਾ।
ਠੀਕ ਆ। ਸਭ ਤੋਂ ਵੱਡੀ ਗੱਲ ਬੱਚੇ, ਬੱਚਿਆਂ ਨੂੰ ਕਿਹਾ ਨਹੀਂ ਜਾਂਦਾ ਕਿ ਇੱਕ ਫੁੱਲ ਦੀ ਤਰ੍ਹਾਂ ਹੈ ਇਹ, ਇਹਨਾਂ ਨੂੰ ਆਪਾਂ ਨੂੰ ਖੇਡਣਾ ਪਊਗਾ, ਇਹਨਾਂ ਦੀ ਇੱਕ ਇੱਕ ਆਪਾਂ ਨੂੰ ਇਹਨੂੰ ਧੁੱਪ ਤੋਂ ਬਚਾਉਣਾ ਪੈਣਾ, ਜ਼ਿਆਦਾ ਧੁੱਪ ਵੀ ਨਾ ਲੱਗ ਜਾਵੇ, ਜ਼ਿਆਦਾ ਛਾਂ ਵੀ ਨਾ ਲੱਗ ਜਾਵੇ, ਜ਼ਿਆਦਾ ਮੀਂਹ ਵੀ ਨਾ ਪੈ ਜਾਵੇ, ਹਨਾ।
ਸਹੀ ਗੱਲ, ਸਹੀ ਗੱਲ।
ਇੱਥੇ ਕੀ ਹੋਇਆ ਕਿ ਉਹਨਾਂ ਨੂੰ ਟਾਈਮ ਨਹੀਂ ਮਿਲ ਰਿਹਾ, ਉਹਨਾਂ ਨੂੰ ਕੋਈ ਅਟੈਂਡ ਨਹੀਂ ਕਰ ਰਿਹਾ। ਉਹਦੇ ਨਾਲ ਉਹਨਾਂ ਨੂੰ ਇੱਕ ਪਹਿਲਾਂ ਤਾਂ ਉਹ ਹੁੰਦੇ ਬੋਰਿੰਗ ਲਾਈਫ ਉਹਨਾਂ ਦੀ ਸ਼ੁਰੂ ਹੋ ਜਾਂਦੀ ਆ ਕਿ ਐਂਟਰਟੇਨਮੈਂਟ ਨਹੀਂ ਮਿਲਦਾ। ਐਂਟਰਟੇਨਮੈਂਟ ਘਰ 'ਚ ਨਹੀਂ ਮਿਲਦਾ, ਫਿਰ ਐਂਟਰਟੇਨਮੈਂਟ ਤਾਂ ਚਾਹੀਦਾ ਹੀ ਚਾਹੀਦਾ।
ਜਾਂ ਫਿਰ ਬੁਆਏਫ੍ਰੈਂਡ ਬਣਦਾ।
ਜ਼ਿੰਦਗੀ ਨੂੰ ਐਂਟਰਟੇਨ ਕਰਨ ਲਈ ਕੋਈ ਤਾਂ ਚਾਹੀਦਾ, ਜਾਂ ਤਾਂ ਮੋਬਾਈਲ 'ਤੇ ਗਲਤ ਫਲਤ ਦੇਖਦੇ ਆ, ਜਾਂ ਫਿਰ ਉਦੋਂ ਬਾਅਦ ਕੋਈ ਨਾ ਕੋਈ ਓਪਰਾ ਬੰਦਾ ਜ਼ਿੰਦਗੀ ਦੇ ਵਿੱਚ ਐਂਟਰੀ ਕਰ ਜਾਂਦਾ।
ਆ ਜਾਂਦਾ। ਸਹੀ ਸਹੀ ਸਹੀ।
ਉਹ ਫਿਰ ਇਸ ਕਦਰ ਕਰ ਜਾਂਦਾ ਕਿ ਜਿਹੜੇ ਆਪਣੇ ਵੀ ਆ ਨਾ, ਉਹ ਚਾਹੁਣਗੇ ਕੱਢਣ ਨੂੰ, ਕਿਉਂਕਿ ਪਹਿਲਾਂ ਤੁਸੀਂ ਧਿਆਨ ਦਿੱਤਾ ਨਹੀਂ, ਹੁਣ ਤੁਸੀਂ ਸਕੇ ਬਣਨ ਪੈ ਗਏ ਬਾਅਦ 'ਚ।
ਹੁਣ ਇੱਕਦਮ ਤੁਸੀਂ ਸਕੇ ਬਣ ਗਏ।
ਅਗਲਾ ਕਿੱਦਾਂ ਤੁਹਾਨੂੰ ਸਕੇ ਮੰਨ ਲੂਗਾ? ਅਗਲਾ ਤਾਂ ਉਹਨੂੰ ਸਕਾ ਮੰਨੂਗਾ ਜਿਹੜਾ ਉਸ ਟਾਈਮ ਉਹਨੂੰ ਟਾਈਮ ਦਿੱਤਾ ਜਦੋਂ ਕੋਈ ਕੁੱਤਾ ਨਹੀਂ ਸੀ ਪੁੱਛਦਾ।
ਸਹੀ।
ਠੀਕ ਆ ਨਾ? ਉਹਦੇ ਨਾਲ ਫਿਰ ਬੇੜਾ ਗਰਕਣਾ ਸ਼ੁਰੂ ਹੋ ਗਿਆ। ਦੂਜੀ ਗੱਲ, ਹੁਣ ਆ ਗਿਆ ਮੋਬਾਈਲ ਹੱਥ 'ਚ। ਜਿਹੜਾ ਸਮਾਂ ਮੈਂ ਦੇਖਿਆ ਆ, ਉਹਦੇ ਵਿੱਚ ਟੈਲੀਫੋਨ ਆਏ ਸੀ।
ਉਦੋਂ ਪਹਿਲਾਂ ਦਾ ਸਮਾਂ ਸੀ ਕਿ ਕਿਸੇ ਨੂੰ ਕਿਸੇ ਨਾਲ ਜੇ ਲਿੰਕ ਕਰਨਾ ਪੈਂਦਾ ਸੀ ਤਾਂ ਉਹਨੂੰ ਬਹੁਤ ਔਖਾ ਸੀ।
ਹਾਂ, ਚਿੱਠੀ ਜਾਂ ਕੁਛ ਇਦਾਂ ਦਾ।
ਹਾਂ, ਅੱਜ ਜੇ ਦੇਖਿਆ ਜਾਵੇ ਤਾਂ ਲਿੰਕ ਜਿਹੜਾ ਹੈ ਉਹ ਮਿੰਟਾਂ ਦੇ ਵਿੱਚ ਬੰਦਾ ਕੰਧ ਦੇ ਦੂਜੇ ਬੰਨੇ ਬੈਠਾ ਦੱਸ ਰਿਹਾ ਕਿ ਮੈਂ ਤੁਹਾਡੀ ਕੰਧ ਦੇ ਨਾਲ ਆ ਕੇ ਬਹਿ ਗਿਆ ਹਾਂ।
ਸਹੀ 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 ਗੱਲ।
ਠੀਕ ਹੈ ਨਾ? ਕਤਲ ਕਰਨ ਵਾਲੇ ਨੂੰ ਮੈਂ ਜੀ ਪਹੁੰਚ ਗਿਆ, ਮੈਨੂੰ ਬੰਦਾ ਟੱਕਰ ਗਿਆ, ਅਸੀਂ ਹੁਣ ਉਹਨੂੰ ਲੈ ਕੇ ਜਾ ਰਹੇ ਹਾਂ, ਅਸੀਂ ਹੁਣ ਉਹਨੂੰ ਵੱਢ ਤਾਂ ਮਿੰਟ ਮਿੰਟ ਦੀ ਉਹਦੇ ਨਾਲ ਹਾਂ, ਉਹਦੇ ਨਾਲ ਇੱਕ ਚੀਜ਼ ਤਾਂ ਹੋ ਗਈ ਕਿ ਪੁਲਿਸ ਨੂੰ ਔਖਾ ਨਹੀਂ ਹੋਣਾ ਪੈਂਦਾ, ਹੁਣ ਮਿਹਨਤ ਨਹੀਂ ਕਰਨੀ ਪੈਂਦੀ, ਥੋੜੀ ਕਰਨੀ ਪੈਂਦੀ ਆ, ਬੰਦਾ ਫੜ ਹੋ ਜਾਂਦਾ।
ਲੋਕੇਸ਼ਨ।
ਪਰ ਕਤਲ ਕਰਨਾ ਤਾਂ ਆਸਾਨ ਹੋ ਗਿਆ ਨਾ।
ਜਿੰਨਾ ਜਾਣੀ ਕਿ ਲੋਕ ਮੈਂਟਲੀ ਪ੍ਰਪੇਅਰ ਹੀ ਹੈ ਨਹੀਂ ਜ਼ਿਆਦਾ, ਤੇ ਉਹ ਮੋਬਾਈਲ ਵਿੱਚ ਜੋ ਦੇਖਦੇ ਆ ਬੁਆਏਫ੍ਰੈਂਡ, ਉਹ ਉਧਰ ਨੂੰ ਹੋ ਜਾਂਦੇ ਆ, ਉਹ ਵੀ ਜ਼ਿੰਦਗੀ ਚੰਗੀ ਨਹੀਂ ਲੱਗਦੀ ਤੇ ਬਾਅਦ 'ਚ ਕਤਲ ਹੋ ਜਾਂਦੇ ਆ।
ਉਦੋਂ ਬਾਅਦ ਕਤਲ ਹੋ ਜਾਂਦੇ ਆ। ਕਤਲ ਤੋਂ ਬਾਅਦ ਹੁਣ ਉਹਨਾਂ ਦੀ ਲਾਈਫ ਕੀ ਆ?
ਉਹਨਾਂ ਦੀ ਲਾਈਫ ਬਰਬਾਦ ਹੈ, ਖਤਮ,
ਹੁਣ ਫਿਨਿਸ਼, ਖਤਮ ਹੋ ਗਿਆ।
ਹੁਣ ਜੋ
ਤੇ ਆ ਜਿਹੜੇ ਗਾਹਾਂ ਜਿਹੜੇ, ਜੇ ਉਹ ਕੁੜੀ ਦੀ ਸ੍ਰਿਸ਼ਟੀ ਦੀ ਗੱਲ ਕਰੀਏ, ਜਿਹੜੀ ਵੀ ਆ, ਉਹ ਮੁੰਡੇ ਦੀ ਸਾਲੀ ਲੱਗਦੀ ਹੈ, ਉਹਨੂੰ ਆਪਣੀਆਂ ਮਸ਼ਹੂਰੀਆਂ ਦਾ ਪੈ ਗਿਆ।
ਮੁੰਡੇ ਦੀ ਭੈਣ ਲੱਗਦੀ।
ਹਾਂ, ਉਹਨੇ ਵੀ ਕੁਛ ਨਹੀਂ ਸਿੱਖਿਆ ਇਹ ਤੋਂ।
ਹਾਂ, ਵੀ ਕਿੱਡਾ
ਉਹ ਵੀ ਗਾਹਾਂ ਨਹੀਂ ਤਾਂ ਬੰਦੇ ਦਾ ਤਾਂ ਅੰਦਰ ਪਾੜ ਜਾਂਦਾ ਕਿ ਸਾਡੇ ਘਰ ਦਾ ਜੀ ਚਲ ਗਿਆ ਹਨਾ।
ਸਹੀ ਗੱਲ, ਸਹੀ ਗੱਲ, ਸਹੀ।
ਤੇ ਇਸ ਕਰਕੇ ਜੇ ਆਪਾਂ ਦੇਖਿਆ ਜਾਵੇ, ਜਿਹੜੀ ਟੈਕਨੋਲੋਜੀ ਆ, ਜਿੱਥੇ ਉਹਦੇ ਇੰਨੇ ਫਾਇਦੇ ਹੋਏ ਆ, ਉੱਥੇ ਟੈਕਨੋਲੋਜੀ ਨੇ ਬਹੁਤ ਜ਼ਿਆਦਾ ਨੁਕਸਾਨ ਵੀ ਕੀਤਾ ਆ ਔਰ ਨੁਕਸਾਨ ਇਦੋਂ ਕਈ ਗੁਣਾ ਜ਼ਿਆਦਾ ਹੋਊਗਾ। ਹਾਲੇ ਸਟਾਰਟਿੰਗ ਆ। ਜੇ ਹਾਲੇ ਵੀ ਆਪਾਂ ਨਬਜ ਫੜ ਲਈਏ, ਜ਼ਿੰਦਗੀ ਦੇ ਰੂਲ ਬਣਾ ਲਈਏ ਕਿ ਕੁਝ ਘੰਟੇ ਆਪਣੇ ਪਰਿਵਾਰ ਨੂੰ ਦੇਣੇ ਆ, ਕੁਝ ਘੰਟੇ ਆਪਣੇ ਲਈ ਜੀਣੇ ਆ, ਆਪਣੇ ਆਪ ਤੇ ਕੰਮ ਕਰਨਾ। ਆਪਣੇ ਆਪ ਤੇ ਤਾਂ ਕੰਮ ਕਰਨਾ ਬੰਦ ਕਰਤਾ।
ਬਿਲਕੁਲ ਬਿਲਕੁਲ।
ਆਪਣੇ ਆਪ ਤੇ ਤਾਂ ਕੋਈ ਵੀ ਨਹੀਂ ਕੰਮ ਕਰ ਰਿਹਾ। ਜਦੋਂ ਤੁਸੀਂ ਆਪਣੇ ਆਪ ਤੇ ਵਰਕ ਨਹੀਂ ਕਰੋਗੇ ਤਾਂ ਉਹਦੇ ਨਤੀਜੇ ਇਹੀ ਨਿਕਲਣੇ ਫਿਰ।
ਚਲੋ ਦੋਸਤੋ, ਕਿੱਦਾਂ ਲੱਗੀ ਸਾਡੀ ਵੀਡੀਓ, ਆਪਣੀ ਕਮੈਂਟ ਕਰਕੇ ਰਾਏ ਦਿਓ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।